ਲਗਾਤਾਰ ਵੱਡੇ ਹਾਦਸੇ ਤਾਂ ਸੜਕ ਤੇ ਜ਼ਰੂਰ ਵੱਧਦੇ ਆਉਂਦੇ ਆ। ਲੋਕ ਕਹਿੰਦੇ ਨੇ ਸਾਡੀ ਸਹੂਲਤਾਂ ਵੱਧ ਗਈਆਂ, ਪਰ ਉੱਥੇ ਹੀ ਹਾਦਸੇ ਵੱਧਦੇ ਜਿਹੜੇ ਨਜ਼ਰ ਆ ਰਹੇ ਨੇ। ਤਮਾਮ ਇਹ ਡੱਬਵਾਲੀ ਤੋਂ ਬਠਿੰਡਾ ਹਾਈਵੇ ਹੈ, ਜਿੱਥੇ ਹਜੇ ਤਾਂ ਉਹਦਾ ਕੰਮ ਵੀ ਵਿਚਾਲੇ ਆ, ਪਰ ਇਹ ਠੇਕੇਦਾਰ ਦੀ ਅਣਗਹਿਲੀਆਂ ਦੇ ਕਾਰਨ ਜਿਹੜੀ ਬੱਸ ਦਾ ਇੱਕ ਬੱਸ ਪਲਟਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਿੰਡ ਪਥਰਾਲਾ ਦੇ ਨੇੜੇ ਇਹ ਹਾਦਸਾ ਹੋਇਆ, ਜਿਹੜਾ 100 ਮੀਟਰ ਦੂਰ ਜਾ ਕੇ ਵੀ ਬੱਸ ਕੰਟਰੋਲ ਨਾ ਹੋਣ ਤੇ ਕੁਝ ਡਰਾਈਵਰ ਦੀ ਅਣਗਹਿਲੀ ਹੈ ਤੇ ਕੁਝ ਠੇਕੇਦਾਰ ਦੀ ਅਣਗਹਿਲੀ ਹੈ। ਇਸ ਦਾ ਜ਼ਿੰਮੇਦਾਰ ਕੌਣ, ਠੇਕੇਦਾਰ ਜਾਂ ਡਰਾਈਵਰ ਹੈ, ਇਹ ਗੱਲ ਦਾ ਦੇਖਣਾ ਹੋਊਗਾ। ਤੇ ਪਰ ਇਹ ਵੀ ਹੈ ਕਿ ਇੰਨੀ ਕੰਟਰੋਲ ਕਿਉਂ ਨਹੀਂ ਹੋਈ ਬੱਸ, ਜਾਂ ਫਿਰ ਬੱਸ ਜੇ ਡਰਾਈਵਰ ਦੇ ਵੱਸੋਂ ਕਿਉਂ ਬਾਹਰ ਹੋਈ, ਆਖਿਰ ਕਿੰਨੀ ਸਪੀਡ ਤੇ ਸੀ ਬੱਸ, ਕਿਉਂਕਿ ਮੀਂਹ ਦਾ ਮੌਸਮ ਹੈ। ਲਗਾਤਾਰ ਵੱਡੇ ਤੌਰ ਤੇ ਉੱਤੇ ਜਿਹੜੀ ਬੱਸ ਪਲਟੀ ਹੈ ਤੇ ਜਿਹਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਚੁੱਕੀ ਹੈ। ਤਮਾਮ ਇਹ ਤਸਵੀਰਾਂ ਨੇ ਪਿੰਡ ਪਥਰਾਲਾ ਤੇ ਜ਼ਿਲ੍ਹਾ ਬਠਿੰਡਾ ਦੇ, ਜੋ ਆਖਰੀ ਜਿਹੜਾ ਹਰਿਆਣੇ ਦੇ ਨਾਲ ਜਿਹੜਾ ਬਾਰਡਰ ਵੀ ਪੈ ਜਾਂਦਾ, ਤਾਂ ਉੱਥੇ ਹੀ ਇੱਕ ਵੱਡਾ ਹਾਦਸਾ ਵਾਪਰਿਆ। ਗੰਭੀਰ ਹੋਏ ਨੇ, ਉਹਨਾਂ ਨੂੰ ਡੱਬਵਾਲੀ ਦੇ ਨਾਗਰਿਕ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਅਤੇ ਡਰਾਈਵਰ ਦੇ ਦੇਖੋ ਜਿਹੜੇ ਲੋਕ ਨੇ ਪਿੰਡ ਵਾਲੇ ਨੇ, ਕਿਹਾ ਜਾ ਰਿਹਾ ਕਿ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਓਵਰ ਸਪੀਡ ਬੱਸ ਦੱਸੀ ਜਾ ਰਹੀ ਹੈ, ਤੇ ਉੱਥੇ ਹੀ ਠੇਕੇਦਾਰ ਦੀ ਜਿਹੜੀ ਅਣਗਹਿਲੀ ਹੈ ਉਹ ਵੀ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਜਿਹੜੇ ਕੁਝ ਇੱਕ ਔਰਤ ਦੀ ਮੌਤ ਵੀ ਹੋ ਚੁੱਕੀ ਹੈ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਤਸਵੀਰਾਂ ਨੇ ਜਿਹੜੀਆਂ ਉਹ ਡਰਾਈਵਰ ਦੀ ਗਲਤੀ ਜਾਂ ਫਿਰ ਠੇਕੇਦਾਰ ਦੀ ਗਲਤੀ ਦੇ ਨਾਲ ਜਿਹੜਾ ਵੱਡਾ ਹਾਦਸਾ ਹੋਇਆ, ਕਿਸੇ ਪਰਿਵਾਰ ਦਾ ਜਿਹੜਾ ਜੀ ਗਿਆ, ਇਸ ਦਾ ਜ਼ਿੰਮੇਦਾਰ ਕੌਣ ਹੈ? ਤਾਂ ਉੱਥੇ ਹੀ ਜਿਹੜੇ ਲਗਾਤਾਰ ਕੋਈ ਵੀ ਜਿਹੜਾ ਬੱਸ ਦਾ ਟਾਇਰ ਜਾਂ ਕੁਝ ਵੀ ਫਟਣ ਦੀ ਸੰਭਾਵਨਾ ਸਾਹਮਣੇ ਨਹੀਂ ਆਈ, ਪਰ ਉੱਥੇ ਹੀ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਲੋਕ ਜਿਹੜੇ ਪਿੰਡ ਦੇ ਮੌਜੂਦ ਨੇ। ਬਾਈ, ਕਿੰਨੀ ਕੁ ਦੇਰ ਪਹਿਲਾਂ ਇਹ ਹਾਦਸਾ ਹੋਇਆ?
ਅਸੀਂ ਤਕਰੀਬਨ ਸਾਹਮਣੇ ਮੌਕੇ ਤੇ ਹੀ ਖੜੇ ਸੀਗੇ ਜਦੋਂ ਹਾਦਸਾ ਹੋਇਆ। ਬਾਰਿਸ਼ ਹੋ ਰਹੀ ਸੀ। ਸਾਨੂੰ ਤਕਰੀਬਨ ਟਾਇਰ ਫਟਣ ਦੀ ਆਵਾਜ਼ ਆਉਣ ਕਰਕੇ ਅਸੀਂ ਅਣਗੌਲੀ ਕੀਤਾ, ਪਰ ਜਦੋਂ ਲੋਕਾਂ ਨੇ ਸ਼ੀਸ਼ਾ ਭੰਨ ਕੇ ਉੱਪਰ ਆਉਣਾ ਸ਼ੁਰੂ ਕਰਤਾ ਤਾਂ ਸਾਨੂੰ ਪਤਾ ਲੱਗਾ ਵੀ ਇਹ ਬੱਸ ਪਲਟ ਗਈ ਆ। ਅਸੀਂ ਅਚਾਨਕ ਟਾਈਮ ਤੇ ਆਏ ਹਾਂ ਤਾਂ ਸਵਾਰੀਆਂ ਨੂੰ ਡਰਾਈਵਰ ਨੇ ਸ਼ੀਸ਼ਾ ਖੁਦ ਹੀ ਭੰਨ ਲਿਆ ਸੀ, ਬਾਹਰ ਕੱਢਣੀਆਂ ਸ਼ੁਰੂ ਹੋ ਗਈਆਂ ਸੀ ਤੇ ਕੁਝ ਅਸੀਂ ਉੱਪਰੋਂ ਬਾਹਰ ਕੱਢ ਲਈਆਂ ਸੀ। ਲੇਕਿਨ ਮੰਦਭਾਗੀ ਖਬਰ ਇਹ ਆ ਵੀ ਇੱਕ ਲੇਡੀਜ਼ ਵਿਚਾਰੀ ਬੱਸ ਦੇ ਬਿਲਕੁਲ ਚਾਸੀ ਦੇ ਨੀਚੇ ਆ ਚੁੱਕੀ ਸੀ, ਜਿਸ ਨੂੰ ਮੌਕੇ ਤੇ ਜੇਸੀਬੀ ਬੁਲਾ ਕੇ ਬਾਹਰ ਕੱਢਿਆ ਗਿਆ। ਉਹਨਾਂ ਦੀ ਉਹ ਪਿੰਡ ਲੋਹਾਰਾ ਤੋਂ ਦੱਸੇ ਜਾ ਰਹੇ ਸੀ, ਉਹਨਾਂ ਦਾ ਹਸਬੈਂਡ ਨਾਲ ਸੀਗੇ, ਪਰ ਉਹ ਵਿਚਾਰੇ ਦੀ ਮੰਦਭਾਗੀ ਖਬਰ, ਉਹਨਾਂ ਦੀ ਬਹੁਤ ਮਾੜੀ।
ਅਣਗਹਿਲੀ ਕਿੰਦੀ ਦੇਖਦੇ ਹੋ?
ਅਣਗਹਿਲੀ ਮੌਕੇ ਤੇ ਦੱਸਣ ਅਨੁਸਾਰ ਸਵਾਰੀਆਂ ਦਾ ਤਾਂ ਇਹੀ ਕਹਿਣਾ ਕਿ ਡਰਾਈਵਰ ਓਵਰ ਸਪੀਡ ਹੋਣ ਦੇ ਬਾਵਜੂਦ ਫੋਨ ਦੀ ਵਰਤੋਂ ਕਰ ਰਿਹਾ ਸੀ ਨਾਲ, ਤੇ ਕੁਝ ਰੋਡ ਦੇ ਉੱਪਰ ਹੰਪ ਬਣੇ ਹੋਏ ਨੇ ਜਿਨ੍ਹਾਂ ਦਾ ਪ੍ਰਸ਼ਾਸਨ ਨੇ ਜਾਂ ਇਹਨਾਂ ਦੇ ਰੋਡ ਕਰਮਚਾਰੀਆਂ ਨੇ ਧਿਆਨ ਨਹੀਂ ਦਿੱਤਾ। ਉਹ ਵਿਚਾਲੇ ਆਪਾਂ ਦੇਖਦੇ ਹਾਂ ਸਾਹਮਣੇ ਹੰਪ ਬਣੇ ਹੋਏ ਆ, ਉਸ ਤੋਂ ਬੱਸ ਨੇ ਡੰਪ ਕੀਤਾ ਤੇ ਬੱਸ ਆ ਕੇ ਡਿਵਾਈਡਰ ਦੇ ਉੱਪਰ ਚੜ ਗਈ।
ਓਵਰ ਕੰਟਰੋਲ।
ਓਵਰ ਕੰਟਰੋਲ ਹੈ ਜੀ।
ਤਾਂ ਲਗਾਤਾਰ ਬਾਈ, ਤੁਸੀਂ ਪਿੰਡ ਪਥਰਾਲਾ ਦੇ ਰਹਿਣ ਵਾਲੇ ਹੋ, ਕੀ ਦੇਖਦੇ ਹੋ ਲਗਾਤਾਰ ਐਡਾ ਹਾਦਸਾ? ਕੁਝ ਦਿਨ ਪਹਿਲਾਂ ਵੀ ਕਾਰ ਪਲਟੀ ਸੀ, ਅੱਜ ਫੇਰ ਬੱਸ ਪਲਟੀ ਹੈ, ਕਿਵੇਂ ਦੇਖ?
ਕੁਛ ਤਾਂ ਇਹ ਜਿਹੜੇ ਸੜਕ ਦੇ ਵਿੱਚ ਖੱਡੇ ਪਏ ਨਾ, ਆਹ ਜਿਹੜੀ ਭਾਰਤਮਾਲਾ ਪ੍ਰੋਜੈਕਟ ਬਣ ਰਿਹਾ ਹੈ, ਇਹ NHAI ਦੀਆਂ ਇੰਨੀਆਂ ਨਲਾਇਕੀਆਂ ਨੇ ਵੀ ਥਾਂ ਥਾਂ ਇਹਨਾਂ ਤੇ ਖੱਡੇ ਪਾਏ ਨੇ, ਜਿਹੜਾ ਕਿ ਇਹਨਾਂ ਨੇ ਰਸਤਾ ਸਾਫ਼ ਕਰਕੇ ਦੇਣਾ ਹੁੰਦਾ ਹੈਗਾ। ਇਹਨਾਂ ਨੂੰ ਬਾਰ-ਬਾਰ ਪ੍ਰਸ਼ਾਸਨ ਨੂੰ ਮਿਲਣ ਤੇ ਪਹਿਲਾਂ ਅਸੀਂ ਕਿਸਾਨ ਯੂਨੀਅਨ ਨੂੰ ਵੀ ਬਹੁਤ ਵਾਰੀ ਮਿਲੇ ਆ, ਪਰ ਹਰ ਇੱਕ ਥਾਂ ਤੁਸੀਂ ਵੇਖ ਲਓ, ਹਾਦਸੇ ਤਾਂ ਰੋਜ਼ ਹੀ ਹੁੰਦੇ ਨੇ ਇਹ। ਪਰ ਕੁਛ ਇਹ ਸਵਾਰੀਆਂ ਦੇ ਦੱਸਣ ਮੁਤਾਬਕ ਡਰਾਈਵਰ ਦੀ ਵੀ ਅਣਗਹਿਲੀ ਹੈ ਵੀ ਜਿਹੜਾ ਕਿ ਫੋਨ ਤੇ ਗੱਲਾਂ ਬਾਤਾਂ ਕਰਦੇ ਆਉਂਦੇ ਆ। ਇਹ ਤਕਰੀਬਨ ਹੀ ਇਹਨਾਂ ਨੂੰ ਹੁੰਦੀ ਆ ਆਦਤ, ਬਹੁਤ ਵਾਰੀ ਆਪਾਂ ਵੇਖਦੇ ਆ, ਇਹੋ ਜਿਹੀ ਅਣਗਹਿਲੀ ਨਹੀਂ ਕਰਨੀ ਚਾਹੀਦੀ। ਪਰ ਇਹਦੇ 'ਚ ਸਿੱਧਾ ਤੇ ਸਿੱਧਾ ਜ਼ਿੰਮੇਵਾਰ NHAI ਮਹਿਕਮਾ ਹੈ, ਜਿਹੜੇ ਨੇ ਥਾਂ ਥਾਂ ਦੇ ਉੱਤੇ ਖੱਡੇ ਪਾਏ ਨੇ ਸੜਕ ਦੇ ਉੱਤੇ। ਫੇਰ ਜੇ ਆਪਾਂ ਇਹਨਾਂ ਦੀ ਕੋਈ ਕਰਦੇ ਆ ਤਾਂ ਇਹ ਲੋਕ ਇਹੀ ਕਹਿੰਦੇ ਨੇ ਵੀ ਇਹ ਪਥਰਾਲੇ ਦੇ ਲੋਕ ਆ ਯਾਰ, ਜਿਹੜੇ ਇਹਦੇ ਵਿੱਚ ਕੋਈ ਸਾਡੇ ਅੜਿੱਕਾ ਪਾਉਂਦੇ ਆ। ਪਰ ਆਹ ਵੇਖ ਲਓ, ਅੱਜ ਇਹ NHAI ਦੀ ਅਣਗਹਿਲੀ ਦੇ ਨਾਲ ਹੀ ਐਡਾ ਵੱਡਾ ਹਾਦਸਾ ਹੋਇਆ, ਇੱਕ ਦੀ ਲੇਡੀਜ਼ ਦੀ ਜਾਨ ਗਈ ਹੈ।
ਲਗਾਤਾਰ ਰੋਜ਼ ਕੋਈ ਨਾ ਕੋਈ ਵਹੀਕਲ ਦਾ ਐਕਸੀਡੈਂਟ ਜਾਂ ਕਾਰ ਪਲਟਦੀ ਹੈ, ਜਿਹੜੀ ਘਟਨਾਵਾਂ ਸਾਹਮਣੇ ਆਉਂਦੀਆਂ ਲਗਾ।
ਜੀ ਇੱਕ ਆਪਣੇ ਪਿੰਡ ਨੂੰ ਥੱਲੇ ਰਸਤਾ ਉਤਰਦਾ ਜੀ ਰੁਲਦੂ ਵਾਲੇ ਨੂੰ ਨਾਲ ਹੀ ਜੀ, ਉਹ ਟਰੈਕਟਰ ਚੜ ਰਿਹਾ ਸੀ, ਟਰੈਕਟਰ ਤੋਂ ਚੜਿਆ ਨਹੀਂ ਗਿਆ, ਪਿੱਛੇ ਕਾਰ ਸੀ, ਕਾਰ ਦੇ ਵਿੱਚ ਵੱਜਿਆ, ਦੋ ਬੱਚੇ ਸੀਗੇ, ਲੇਕਿਨ ਬਚਤ ਰਹਿ ਗਈ, ਜਾਨੀ ਮਾਲੀ ਮੰਨ ਲਓ ਨੁਕਸਾਨ ਨਹੀਂ ਹੋਇਆ।
ਤਾਂ ਬਾਈ ਜੀ, ਤੁਸੀਂ ਅੰਦਰੋਂ ਤਾਰਾਂ ਵਗੈਰਾ ਹੀ ਪੱਟ ਰਹੇ ਸੀ, ਕੀ ਲੱਗਿਆ, ਕਿਵੇਂ ਓਵਰ ਕੰਟਰੋਲ ਕਿਵੇਂ ਹੋਈ?
ਇਹ ਜੀ ਆਪਣੇ ਕਰੰਟ ਬਹੁਤ ਜ਼ਿਆਦਾ ਸੀ, ਇਹ ਬਲਾਸਟ ਵੀ ਹੋ ਸਕਦਾ ਸੀਗਾ। ਹੁਣ ਇਹਦੀਆਂ ਤਾਰਾਂ ਅਸੀਂ ਪੱਟ ਚੁੱਕੇ ਹਾਂ ਜੀ, ਹੁਣ ਕੋਈ ਖਤਰੇ ਵਾਲੀ ਗੱਲ ਨਹੀਂ। ਉਧਰੋਂ ਡਿੱਗੀ ਆ ਜੀ ਉਹ ਢੇਰੀ ਤੇ ਚੜ ਕੇ। ਹਾਂਜੀ ਹਾਂਜੀ।
ਇਹ ਨਲਾਇਕੀ ਠੇਕੇਦਾਰ ਦੀ ਹੈ ਜਾਂ ਫਿਰ NHAI ਅਧਿਕਾਰੀਆਂ ਦੀ?
ਹੁਣ ਤਾਂ ਜੀ ਸੜਕ ਵਾਲਿਆਂ ਦੀ ਹੈ ਜੀ ਇਹ, ਬਹੁਤ ਜ਼ਿਆਦੇ। ਗੱਡੀ ਵੀ ਨਹੀਂ ਕੰਟਰੋਲ ਹੋਈ ਜੀ, ਉਹ ਉੱਥੋਂ ਚੱਲੀ ਆ ਜੀ, ਵੇਖ ਲਓ।
100 ਮੀਟਰ ਤੇ ਆ ਕੇ ਪਲਟੀ।
ਹਾਂ, ਪਲਟੀ ਹੈ ਜੀ।
ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਕਹਿੰਦੇ ਨਜ਼ਰ ਆਏ ਨੇ ਕਿ 100 ਮੀਟਰ, ਕੀ ਗੱਲਬਾਤ?
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ, ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ, ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ, ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ, ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮੰਗ ਕਰੇ, ਗਰੀਬ ਆਦਮੀ ਹੈ ਜੀ ਸਾਡਾ, ਇਹਦੇ ਬਾਈ ਦੇ
ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਇਹਦਾ ਬੰਦਾ ਸੀਰੀ ਆ ਜੀ ਮੁੰਡਾ ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, 2 ਘੰਟੇ ਡੱਬਵਾਲੀ ਰਹਿੰਦਾ ਏ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਇਹ ਘਟਨਾ ਹੋਈ ਹੈ, ਤੁਹਾਨੂੰ ਕਦੋਂ, ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ ਸਰ?
ਇਹਦੇ ਵਿੱਚ ਸਾਡੇ ਕੋਲ ਇੰਟੀਮੇਸ਼ਨ ਆਈ ਹੈ ਤਕਰੀਬਨ 3 ਵਜੇ ਦੇ ਕਰੀਬ ਜਿਹੜੀ ਕਿ ਵਿਲੇਜ ਰੁਲਦੂ ਸਿੰਘ ਵਾਲਾ, ਜੇ ਕਿ ਚੌਂਕੀ ਪਥਰਾਲਾ ਦੇ ਅੰਡਰ ਪੈਂਦਾ, ਇੱਕ ਬੱਸ ਹੈ ਜਿਹੜੀ ਉਹ ਮੇਨ ਰੋਡ ਦੇ ਉੱਪਰ ਹੈ, ਪਲਟ ਗਈ, ਐਕਸੀਡੈਂਟ ਹੋ ਗਿਆ। ਤੇ ਅਸੀਂ ਮੌਕੇ ਤੇ ਆ ਕੇ ਐਸਐਸਐਫ ਦੀ ਟੀਮ ਤੇ ਅਸੀਂ ਮੌਕੇ ਤੇ ਆ ਕੇ ਜਿਹੜਾ ਵੀ ਇਹਦਾ ਦੇਖਿਆ, ਪ੍ਰਾਇਰ ਤੋਂ ਇਹ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਜੋ ਕਿ ਮੌਕੇ ਤੋਂ ਇੱਥੋਂ ਐਂਬੂਲੈਂਸ ਤੇ ਅਸੀਂ ਜਿਹੜਾ ਹਸਪੀਟਲ ਭੇਜ ਦਿੱਤੀ ਗਈ ਹੈ ਤੇ ਬਾਕੀ ਜੋ ਵੀ ਇਹਦੇ ਵਿੱਚ ਸਵਾਰੀਆਂ, ਪੈਸੇਂਜਰਸ ਇੰਜਰਡ ਨੇ, ਉਹ ਵੀ ਹਸਪੀਟਲ ਦੇ ਵਿੱਚ ਐਂਬੂਲੈਂਸਸ ਬੁਲਾ ਕੇ ਭੇਜ ਦਿੱਤੇ ਗਏ ਨੇ ਤੇ ਬਾਕੀ ਜੋ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਉਹ ਤੁਹਾਨੂੰ ਦੱਸ
ਸਰ, ਇਹਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ?
ਇਹਦੇ ਵਿੱਚ ਹਜੇ ਅਸੀਂ ਜਿਹੜਾ ਕੋਈ ਮ੍ਰਿਤਕ ਹੈ ਉਹਨਾਂ ਦੇ ਬਿਆਨ ਜਾਂ ਕੋਈ ਉਹ ਲੈ ਰਹੇ ਆ, ਉਹ ਬੁਲਾਏ ਆ ਹਜੇ। ਉਹ ਜੋ ਵੀ ਇੱਥੋਂ ਪਤਾ ਲੱਗਦਾ, ਕਲੀਅਰ ਹੁੰਦਾ, ਤੁਹਾਨੂੰ ਦੱਸ।
ਦੂਰੀ ਤੇ ਆ ਕੇ ਜਿਹੜੀ ਇਹ ਗੱਡੀ, ਜਿਹੜੀ ਬੱਸ ਹੈ, ਇਹ ਪਲਟੀ ਹੈ। ਤਾਂ ਲਗਾਤਾਰ ਦੇਖੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਪ੍ਰਸ਼ਾਸਨ ਕਿਉਂ ਸੋਇਆ ਹੋਇਆ ਹੈ? ਕਿਉਂ ਆਖਿਰਕਾਰ ਅੱਜ ਇਸ ਨਾਲ ਹੋਇਆ, ਕੱਲ ਨੂੰ ਕਿਸੇ ਪਰਿਵਾਰ ਦਾ ਹੋਰ ਵੀ ਜੀਵ ਜਾ ਸਕਦਾ ਹੈ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ। ਆ ਜਾ, ਛਾਲ ਮਾਰਿਆ ਕੱਢ। ਉਹ ਰਸਤੇ ਤੇ ਕੱਢ ਲੈਂਦਾ।
ਇਹਦੀਆਂ ਬੈਟਰੀਆਂ ਹਾਈ ਇੱਧਰ।
ਉੱਥੇ ਵੜ, ਹਾਂ।